ਕਹਿੰਦਾ ਜੀ ਐਮਸੀ ਇਲੈਕਸ਼ਨਾਂ ਵੇਲੇ ਕਹਿੰਦੇ ਹੁੰਦੇ ਸੀ ਇਹ ਤਾਂ ਬਹੁਤ ਛੋਟੇ ਕੰਮ ਨੇ, ਸਾਨੂੰ ਐਮਸੀ ਬਣਾ ਦਿਓ, ਇਹ ਤਾਂ ਕੰਮ ਭੱਜੇ ਫਿਰਨਗੇ। ਇਹ ਕਹਿੰਦਾ ਜੀ ਹੁਣ ਤਾਂ ਐਮਸੀ ਵੀ ਇਹ ਨੇ, ਐਮਐਲਏ ਵੀ ਇਹ ਨੇ, ਮੰਤਰੀ ਵੀ ਇਹ ਨੇ, ਸਰਕਾਰ ਵੀ ਇਹਨਾਂ ਦੀ ਹੈ, ਸਾਡੇ ਕੰਮ ਫੇਰ ਨਹੀਂ ਹੋਏ।
ਨੇਰੇ ਸਵੇਰੇ ਕੀ ਟੱਪ ਜਿਓ ਅਗਲਾ, ਜਾਂ ਹੁਣ ਨਹੀਂ ਟੱਪ ਸਕਦੇ ਤੇ ਨੇ ਇੱਥੇ ਡਿੱਗ ਪਈ ਮੈਂ ਇੱਥੇ ਸਾਰੇ ਕੱਪੜੇ ਭਿੰਨ ਕੇ।
ਇਹਨਾਂ ਦਾ ਕੰਮ ਹੱਲ ਕਰ।
ਮੰਤਰੀ ਦੇ ਬਾਹਰ ਮੂਹਰੇ ਹੋਵੇ ਟੋਆ, ਉਹ ਭਰਿਆ ਨਾ ਜਾਵੇ।
ਬਿਲਕੁਲ ਹਾਂ,
ਇਹ ਗਲੀ ਦਾ ਤਾਂ ਕਰਕੇ ਨਹੀਂ ਭਰਿਆ ਜਾਂਦਾ ਹੈਗਾ।
ਜੇ ਤੁਸੀਂ ਕਰਨਾ ਤਾਂ ਕਰ ਦੋ, ਜੇ ਨਹੀਂ ਕਰਨਾ ਤਾਂ ਆਹ ਜੋੜੇ ਹੱਥ, ਸਾਡਾ ਖਹਿੜਾ ਛੱਡੋ, ਹੱਥ ਖੜੇ ਕਰ ਦੋ, ਕਹਿ ਦੋ ਸਾਥੋਂ ਨਹੀਂ ਹੁੰਦਾ, ਅਸੀਂ ਆਪੇ ਕਰ ਲਾਂਗੇ ਯਾਰ। ਆ ਇੱਕ ਛੋਟੀ ਜੀ ਗਲੀ ਦੇ ਉੱਤੇ ਆ ਟੋਆ ਪਿਆ ਜੀ, ਛੋਟਾ ਜਿਹਾ ਟੋਆ ਹੈ। ਇਹਦੇ ਬਾਰੇ ਵੀ ਇਹ ਕਹਿੰਦੇ ਸਾਲ ਵਾਂਗੂ ਹੋ ਗਿਆ ਸਾਰੇ ਮਹਿਕਮੇ ਦੇ ਵਿੱਚ।
ਇੱਥੇ ਜੇ ਡਿੱਗੂਗਾ ਭਾਈ ਕੋਈ ਸਾਹਮਣੇ ਨਿਕਲੂਗਾ
ਆਹ ਦੇਖ ਲੈ ਮੇਰੀ ਬੇਬੇ ਕੀ ਕਹਿ ਰਹੀ ਹੈ ਵੀ ਜੇ ਇੱਥੇ ਡਿੱਗੂਗਾ ਬੰਦਾ।
ਹੈ। ਪਰਸੋਂ ਚੌਥੇ ਮੈਂ ਡਿੱਗ ਪਈ, ਸਾਰੇ ਲਿਬੜ ਗਈ ਕਾਂਟਾਂ ਇੱਥੇ ਉੱਤੇ।
ਅੱਛਾ, ਤੁਸੀਂ ਡਿੱਗੇ ਇੱਥੇ?
ਹੋਰ
ਆਹ ਦੇਖ ਲਓ ਯਾਰ, ਆਹ ਚਿਹਰਾ ਦੇਖ ਲਓ ਮੇਰੀ ਮਾਂ ਦਾ,
ਨਾ ਲੰਘਣ ਨੂੰ ਥਾਂ ਨਾ ਟੱਪਣ ਨੂੰ ਥਾਂ, ਨੇਰੇ ਸਵੇਰੇ ਕੀ ਟੱਪ ਜਿਓ ਅਗਲਾ, ਜਾਂ ਹੁਣ ਨਹੀਂ ਟੱਪ ਸਕਦੇ ਤੇ ਨੇ ਇੱਥੇ ਡਿੱਗ ਪਈ ਮੈਂ ਇੱਥੇ ਕੁੱਤੇ ਦਾ ਹੱਗਿਆ ਪਿਆ ਸਾਰੇ ਕੱਪੜੇ ਭਿੰਨ ਕੇ।
ਸ਼ਰਮ ਕਰ ਲਓ ਥੋੜਾ ਜਿਹਾ ਤਾਂ ਦੇਖ ਲਓ ਯਾਰ, ਥੋੜਾ ਹੀ ਜੀ ਤਾਂ ਸ਼ਰਮ ਕਰ ਲਓ।
ਹਾਂ, ਕੀ ਕਰੂਗਾ ਅਗਲਾ? ਹੋ ਤਾਂ ਕਰੇ ਸਰਕਾਰ।
ਆ ਮਾਵਾਂ ਦੇ ਮੂੰਹ ਕਨੀ ਤਾਂ ਦੇਖ ਲਓ ਯਾਰ, ਆ ਸਾਡੀ ਬੇਬੇ ਦੀ ਹਾਲਤ ਤਾਂ ਦੇਖ ਲਓ ਯਾਰ।
ਹਾਂ ਹਾਂ,
ਤੇ ਇਹਨੂੰ ਤੁਸੀਂ ਆਹ ਟੋਇਆਂ ਦੇ ਵਿੱਚ
4 ਮਹੀਨੇ ਹੋ ਗਏ ਪਾਣੀ ਕਰੀ ਉਹ ਬਦੀਨ ਕੀ, ਕਦੇ ਕਿਸੇ ਦੇ ਚੱਕਦੀਆਂ ਨੇ ਬਾਲਟੀ, ਕਦੇ ਕਿਸੇ ਦੇ ਚੱਕਦੀਆਂ ਨੇ ਬਾਲਟੀ, ਕੀ ਕਰਨ?
ਕਿਸ ਚੀਜ਼ ਲਈ ਇਹ ਕੋਈ ਕਿੱਡੀ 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 ਕੁ ਵੱਡੀ ਚੀਜ਼ ਮੰਗ ਰਹੇ ਨੇ ਯਾਰ। ਆਹ ਛੋਟੀ ਜੀ ਇੱਕ ਆਹ ਕੋਈ ਬੰਦਾ ਲੰਘਦਾ ਕਰਦਾ ਉਰੇ ਕਿੰਨੀ ਬੁਰੀ ਤਰ੍ਹਾਂ ਨਾਲ ਡਿੱਗੂਗਾ, ਜਿਹਨੂੰ ਪਤਾ ਨਹੀਂ ਉਹ ਡਿੱਗੂਗਾ।
ਕੀ ਹੱਲ ਹੈ ਇਹ?
ਮਾਵਾਂ ਸਾਡੀਆਂ ਰਾਤ ਨੂੰ ਜਾਂਦੀਆਂ, ਬੇਬੀਆਂ ਜਾਂਦੀਆਂ ਨੇਗੀਆਂ, ਇਹ ਡਿੱਗਣਗੀਆਂ ਹੀ, ਬਿਮਾਰੀਆਂ ਲਾ ਲਈਆਂ ਪਾਣੀ ਚੱਕ ਚੱਕ ਕੇ ਵਿਚਾਰੀਆਂ ਨੇ।
ਗੋਡੇ ਦੁਖਣ ਲੱਗੇ ਸਾ, ਗਿਰ ਗਏ ਇਸ ਤਾਂ ਇੱਥੇ ਨਾਲੀ ਦੇ ਵਿੱਚ।
ਤੁਸੀਂ ਮਤਲਬ ਬਦੀਨ ਕਰਨ ਦਾ ਹੀ
ਇਹੋ ਜਿਹੀ ਗਲੀ 'ਚ ਕਿਸੇ ਦੇ ਹੈਗਾ ਹਾਲ ਜੇ ਇੱਥੇ ਹੈ?
ਕੀ
ਜਦੋਂ ਤਾਂ ਵੋਟਾਂ ਮੰਗਣੀਆਂ ਹੁੰਦੀਆਂ ਨੇ ਉਦੋਂ ਤਾਂ ਹੱਥ ਜੋੜਦੇ ਨੇ ਵੀ ਵੋਟਾਂ ਪਾਓ, ਮੁੜ ਕੇ ਸਾਨੂੰ ਕੋਈ ਐ ਵੀ ਨਹੀਂ ਪੁੱਛਦਾ ਵੀ ਤੁਸੀਂ ਮਰ ਗਏ ਕਿ ਜਿਉਂਦੇ ਹੋ।
ਹਾਂ
ਬੀਜ ਆ ਕੇ ਨਹੀਂ ਵੜਦੇ ਮੁੜ ਕੇ, ਮੁੜ ਕੇ ਵੜਦੇ ਨਹੀਂ ਆ ਕੇ ਹੈਗੇ।
ਉਦੋਂ ਆ ਮੈਨੂੰ ਹੁਣ ਮੈਨੂੰ ਮੇਰਾ ਭਰਾ ਕਹਿ ਰਿਹਾ ਸੀਗਾ ਸ਼ੈਂਕੀ, ਕਹਿੰਦਾ ਜੀ ਐਮਸੀ ਇਲੈਕਸ਼ਨਾਂ ਵੇਲੇ ਕਹਿੰਦੇ ਹੁੰਦੇ ਸੀ ਇਹ ਤਾਂ ਬਹੁਤ ਛੋਟੇ ਕੰਮ ਨੇ, ਸਾਨੂੰ ਐਮਸੀ ਬਣਾ ਦਿਓ, ਇਹ ਤਾਂ ਕੰਮ ਭੱਜੇ ਫਿਰਨਗੇ। ਇਹ ਕਹਿੰਦਾ ਜੀ ਹੁਣ ਤਾਂ ਐਮਸੀ ਵੀ ਇਹ ਨੇ, ਐਮਐਲਏ ਵੀ ਇਹ ਨੇ, ਮੰਤਰੀ ਵੀ ਇਹ ਨੇ, ਸਰਕਾਰ ਵੀ ਇਹਨਾਂ ਦੀ ਹੈ, ਸਾਡੇ ਕੰਮ ਫੇਰ ਨਹੀਂ ਹੋਏ। ਆਹੀ ਗੱਲ ਕਹੀ ਸੀ।
ਬਿਲਕੁਲ ਜੀ, ਬਿਲਕੁਲ ਇਹੀ ਗੱਲ ਹੈ ਜੀ। ਉਹ ਤਾਂ ਐਂ ਕਹਿੰਦੇ ਸੀ ਅਸੀਂ ਗੇਟ ਵੀ ਲਵਾ ਦਾਂਗੇ, ਇੱਥੇ ਡੰਗਰ ਆਉਂਦੇ ਨੇ, ਅਸੀਂ ਐਂ ਵੀ ਕਰ ਦਾਂਗੇ, ਅਸੀਂ ਐਂ ਵੀ ਕਰ ਦਾਂਗੇ।
ਤੇ ਮੈਂ ਕਿਹਾ ਇਸ ਗੱਲੋਂ
ਲੈ ਕੇ ਵੋਟਾਂ ਕੋਈ ਐਂ ਵੀ ਨਹੀਂ ਗਲੀ 'ਚ ਆ ਕੇ ਵੀ ਨਹੀਂ ਵੜਿਆ ਮੁੜ ਕੇ।
ਤੇ ਮੈਂ ਇਸ ਗੱਲੋਂ ਹੈਰਾਨ ਆ ਯਾਰ ਵੀ ਹੁਣ ਸਾਡੇ ਲੋਕਾਂ ਨੂੰ ਮਿਹਨਤ ਕਰਨੀ ਪਊਗੀ। ਆ ਮੈਨੂੰ ਲੱਗਦਾ ਜਿੰਨੇ ਕਿਹੜੇ ਇਹ ਮੁੰਡਾ ਮਾਰਦਾ ਨਾ ਮਿਊਨਿਸਪੈਲਿਟੀ ਲਈ ਜਾਂ ਇੱਥੇ ਲੋਕਾਂ ਦੀ ਸੇਵਾ ਲਈ, ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਵੀ ਮਨ ਕਰੇ ਐਮਸੀ ਇਹ ਹੋਵੇ ਯਾਰ ਹਲਕੇ ਦਾ, ਜਿੰਨੇ ਉਹਨਾਂ ਮਿਹਨਤ ਇਹ ਕਰਦਾ ਮੁੰਡਾ। ਕਿਉਂ ਆ ਲੋਕਾਂ ਦਾ ਦਰਦ ਸਤਾਉਂਦਾ ਸਰ। ਸੋ ਮੈਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ ਜੇ ਤੁਸੀਂ ਕਰਨਾ ਤਾਂ ਕਰ ਦੋ, ਜੇ ਨਹੀਂ ਕਰਨਾ ਤਾਂ ਆਹ ਜੋੜੇ ਹੱਥ, ਸਾਡਾ ਖਹਿੜਾ ਛੱਡੋ, ਹੱਥ ਖੜੇ ਕਰ ਦੋ, ਕਹਿ ਦੋ ਸਾਥੋਂ ਨਹੀਂ ਹੁੰਦਾ, ਅਸੀਂ ਆਪੇ ਕਰ ਲਾਂਗੇ ਯਾਰ।
ਮੁੰਡਿਓ, ਤੁਸੀਂ ਐਂ ਕਰੋ ਯਾਰ, ਜੇ ਤਾਂ ਇਹ ਸਰਕਾਰ ਵਾਲੇ ਕਰਦੇ ਆ ਠੀਕ ਹੈ। ਅੱਜ ਦੀ ਤਰੀਕ ਨੋਟ ਕਰ ਲਓ ਜੀ, ਜਿੱਦੇ ਸਾਡੀ ਵੀਡੀਓ ਅਪਲੋਡ ਹੋਈ ਹੈ। ਤੁਹਾਨੂੰ ਦਿੱਤੇ 10 ਦਿਨ, 10 ਦਿਨਾਂ ਦੇ ਵਿੱਚ ਵਿੱਚ ਆਹ ਕੰਮ ਸਿਰੇ ਚਾੜਦੇ ਹੋ ਤਾਂ ਠੀਕ ਹੈ, ਨਹੀਂ ਚਾੜਦੇ ਤਾਂ ਜਿੰਨਾ ਪੈਸਾ ਲੱਗੂ ਯਾਰ ਮੈਥੋਂ ਆ ਕੇ ਲੈ ਜਾਓ, ਇਹਨੂੰ ਚੱਕ ਕੇ ਬਣਾਓ, ਆਪਾਂ ਆਪ ਬਣਾ ਦਿਓ ਇਹਨੂੰ, ਮੁੜ ਕੇ ਮੈਂ ਦੇਖਦਾ ਕਿਹੜਾ ਆ ਕੇ ਵਿੱਚ ਰੋਕਦਾ। ਨਹੀਂ ਹੁੰਦਾ ਤੁਹਾਡੇ ਤੋਂ ਹੱਥ ਖੜੇ ਕਰ ਦਿਓ ਯਾਰ, ਅਸੀਂ ਆਪੇ ਕਰ ਲਾਂਗੇ। ਕਿੱਡੀ ਕੁ ਵੱਡੀ ਗੱਲ ਹੈ? ਲੋਕਾਂ ਦੇ ਟੈਕਸ ਦੇ ਪੈਸੇ ਨਾਲ ਹੀ ਤੁਸੀਂ ਕੰਮ ਚਲਾਉਂਦੇ ਹੋ ਨਾ, ਕਿਹੜਾ ਆਪਦੀ ਜੇਬਾਂ 'ਚੋਂ ਦੇ ਕੇ ਲਾਉਂਦੇ ਹੋ ਯਾਰ? ਤੇ ਲੋਕ ਆਪਦਾ ਪੈਸਾ ਆਪ ਆ ਕੇ ਕਰ ਲੈਣਗੇ ਯਾਰ, ਪਰ ਤੁਹਾਨੂੰ ਜ਼ਰੂਰ ਦੇਣਾ ਅਸੀਂ।
ਅਸੀਂ ਇੱਧਰ ਗਲੀ 'ਚ ਵੜਨ ਨਹੀਂ ਦਿੰਦੇ ਜੀ ਫਿਰ।
ਪਰ ਲੋਕ ਚਾਹੁੰਦੇ ਆ ਵੀ ਸਰਕਾਰ ਹੈ, ਅਰਾਜਕਤਾ ਨਾ ਫੈਲਾਈਏ, ਇੱਕ ਤਰੀਕੇ ਨਾਲ ਕੰਮ ਚੱਲੇ। ਅਸੀਂ ਚਾਹੁੰਦੇ ਹਾਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਸਰਕਾਰ ਚੀਜ਼ਾਂ ਬਣਾ ਕੇ ਦੇਵੇ। ਘਰਾਂ ਦੇ ਵਿੱਚ ਜਾ ਕੇ ਦੇਖ ਕੇ ਆਏ ਯਾਰ, ਤਰੇੜਾਂ ਪਈਆਂ ਦੀਆਂ, ਫਰਸ਼ਾਂ ਦੇ ਫਰਸ਼ ਬਹਿ ਗਏ ਐ, ਲੋਕਾਂ ਦੀ ਸਥਿਤੀ ਕੀ ਹਾਲਤ ਹੋਈ ਪਈ ਹੈ। ਤੁਸੀਂ ਕੋਈ ਇਹਦਾ ਹੱਲ ਕੱਢੋ ਯਾਰ। ਸੁਪਨਿਆਂ ਦਾ ਘਰ ਇੱਕ ਇਨਸਾਨ ਬਣਾਉਂਦਾ ਹੈ ਵੀ ਮੈਂ ਇੱਕ ਮਹਿਲ ਖੜਾ ਕਰਿਆ ਜੀ, ਆਪਦੇ ਸਾਰੀ ਜ਼ਿੰਦਗੀ ਲਈ ਬੱਚਿਆਂ ਲਈ ਕੁਝ ਬਣਾ ਕੇ ਦਿੱਤਾ, ਤੇ 2-4 ਸਾਲ ਬਾਅਦ ਉੱਥੇ ਤਰੇੜਾਂ ਪੈ ਜਾਣ, ਫਰਸ਼ ਬਹਿ ਜਾਣ, ਸ਼ਰਮ ਆਉਣੀ ਚਾਹੀਦੀ ਤੁਹਾਨੂੰ ਇਸ ਚੀਜ਼। ਸੋ ਕਿਰਪਾ ਕਰਕੇ 10 ਦਿਨ ਦਾ ਸਮਾਂ ਸਰਕਾਰ ਨੂੰ ਦਿੰਦੇ ਆ। ਆਹ ਪੁਲੀ ਜੇ ਤੁਸੀਂ ਬਣਾਤੀ ਤਾਂ ਧੰਨਵਾਦ, ਜੇ ਨਹੀਂ ਬਣਾਈ ਤਾਂ ਅਸੀਂ ਇਹ ਸਮਝਾਂਗੇ ਤੁਹਾਡੇ ਵੱਸ ਦਾ ਰੋਗ ਨਹੀਂ, ਤੁਹਾਡੇ ਹੱਥ ਖੜੇ ਐ ਤੇ ਅਸੀਂ ਇਹਨੂੰ ਆਪ ਬਣਾਵਾਂਗੇ। ਤੇ ਮੁੜ ਕੇ ਫਿਰ ਇਹਦੇ ਵਿੱਚ ਕੋਈ ਵਿਘਨ ਨਾ ਪਾਇਓ ਫਿਰ ਮੁੜ ਕੇ। ਪਰ ਨਾਲ ਇਹ ਵੀ ਕਹਿੰਦੇ ਆ ਵੀ ਸ਼ਰਮ ਕਰ ਲਿਓ, ਜਿੰਨੀ ਵਾਰੀ ਇੱਥੋਂ ਲੰਘੋਗੇ ਯਾਦ ਰੱਖਿਓ ਵੀ ਇਹ ਤੁਹਾਡੀ ਫੇਲੀਅਰ ਦਾ ਪ੍ਰਤੀਕ ਹੈ। ਤੁਸੀਂ ਸਰਕਾਰ ਦੇ ਵਿੱਚ ਮੰਤਰੀ ਹੋ ਕੇ ਇੱਕ ਨਿੱਕੀ ਜਿਹੀ ਪੁਲੀ ਨਹੀਂ ਬਣਾ ਸਕੇ ਤੇ ਲੋਕਾਂ ਨੂੰ ਕਿਹੜੇ ਮੂੰਹ ਨਾਲ ਤੁਸੀਂ ਸ਼ਕਲ ਦਿਖਾਓਗੇ, ਉਹ ਆਪਦਾ ਆਪ ਸੋਚ ਲਿਓ। ਆ ਬੀਬੀਆਂ ਦੀ ਹਾਏ ਇੰਨੀ ਨਾ ਲਓ ਸਾਡੀਆਂ ਮਾਵਾਂ ਦੀ, ਇਹਨਾਂ ਦਾ ਕੰਮ ਹੱਲ ਕਰ।
ਮੰਤਰੀ ਦੇ ਬਾਹਰ ਮੂਹਰੇ ਹੋਵੇ ਟੋਆ, ਉਹ ਭਰਿਆ ਨਾ ਜਾਵੇ।
ਬਿਲਕੁਲ ਜੀ, ਹਾਂ,
ਇਹ ਗਲੀ ਦਾ ਹੈ, ਤਾਂ ਕਰਕੇ ਨਹੀਂ ਭਰਿਆ ਜਾਂਦਾ ਹੈਗਾ।
ਲੋਕਾਂ ਦਾ। ਪਰ ਗੱਲ ਇਹ ਹੈ ਨਾ ਜੀ, ਮੰਤਰੀ ਵੀ ਤਾਂ ਤੁਹਾਡਾ ਹੀ ਬਣਾਏ ਹੋਏ ਨੇ।
ਮੈਂ ਤੇ ਕਹਿੰਦੀ ਆ ਮੰਤਰੀ ਦਾ ਹੋਵੇ ਟੋਆ ਦੇ ਵਿੱਚ ਉਹ ਹੋ ਜਾਂਦਾ।
ਅਸੀਂ ਤਾਂ ਬਥੇਰਾ ਸੋਚਦੇ ਪੁੱਤ, ਵਾਧੂ ਸੋਚਦੇ ਵੀ ਕੋਈ ਬਣੇ ਸਾਡਾ ਕੰਮ ਸੰਵਰੇ, ਕੰਮ ਹੀ ਨਹੀਂ ਸਾਡਾ ਸੰਵਰਦਾ, ਉਦੋਂ ਸਾਨੂੰ ਦੁੱਖ ਲੱਗਦਾ।
ਹਾਂ,
ਇਹ ਦੇਖ ਲਓ, ਅੱਜ ਪੁਲੀ ਤਾਂ ਸਾਡੀ ਅਸੀਂ ਆਪ ਬਣਾ ਦਾਂਗੇ ਤੇ ਕੱਲ ਨੂੰ ਮੁੜ ਕੇ ਫਿਰ ਆ ਗਲੀਆਂ ਦੇ ਵਿੱਚ ਕਿਹੜੇ ਮੂੰਹ ਨਾਲ ਵੜੋਗੇ, ਯਾਦ ਰੱਖਿਓ, ਵੋਟਾਂ ਮੰਗਣ ਲਈ ਤੁਹਾਨੂੰ ਵੜਨ ਨਹੀਂ ਦੇਣਾ ਲੋਕਾਂ ਨੇ।
ਅਸੀਂ ਵੜਨ ਨਹੀਂ ਦਿੰਦੇ, ਅਸੀਂ ਨਹੀਂ ਵੜਨ ਦਿੰਦੇ, ਸਾਡਾ ਕੀ ਲਿਖਿਆ ਪਿਆ?
ਅਸੀਂ ਤਾਂ ਲਿਖ ਕੇ ਦੇ ਦਾਂਗੇ ਵੀ ਇੱਥੇ ਕੋਈ ਨਾ ਵੜੋ, ਅਸੀਂ ਤਾਂ ਲਿਖ ਕੇ ਦੇ ਦਾਂਗੇ।
ਆਹ ਦੇਖ ਲਓ,
ਅਸੀਂ ਨਹੀਂ ਵੜਨ ਦਿੰਦੇ।
ਅਸੀਂ ਬੂਥ ਹੀ ਨਹੀਂ ਲੱਗਣ ਦਿੰਦੇ, ਅਸੀਂ ਵੋਟ ਹੀ ਨਹੀਂ ਪਾਉਣੀ।
ਮੁੜ ਕੇ ਆਹ ਦੇਖ
ਪਾਣੀ ਕੰਨੀ ਔਖੇ ਆ ਨਾ, ਸੜਕ ਕੰਨੀ ਔਖੇ ਆ, ਨਾਲੀ ਕੰਨੀ ਔਖੇ ਆ।
ਹਾਂ, ਬਿਨਾਂ ਬਿਨਾਂ ਮੱਛੀ ਤੋਂ ਸਾਨੂੰ ਤੜਫਾ ਰੱਖਿਆ ਪਾਣੀ ਦੇ ਉਹ।
ਯਾਰ, ਡਰਾਮਾ ਕੀ ਹੈ?
ਕਹਿ ਦਿੰਦੇ ਨੇ ਟੈਂਕ ਭੇਜ ਦਿੰਦੇ ਆ ਪਾਣੀ ਵਾਲਾ, ਧੋਊਗਾ ਵੀ ਕੋਈ ਟੈਂਕ, ਅਸੀਂ ਕਿਵੇਂ ਧੋ ਲਾਂਗੇ? ਇੱਕ ਤਾਂ ਬਿਮਾਰ ਹੋਏ ਪਏ ਆ।
ਸਭ ਤੋਂ ਵੱਡੀ ਗੱਲ ਇਹ ਹੈ ਜੀ, ਸੋ ਸਰਕਾਰ ਦੇ ਲੋਕਾਂ ਨੂੰ ਫੇਰ ਇਹੀ ਬੇਨਤੀ ਕਰਨਾ ਚਾਹੁੰਦੇ ਆ, 10 ਦਿਨ ਤੁਹਾਨੂੰ ਦਿੰਨੇ ਆ, ਆਹ ਸਾਹਮਣੇ ਤੁਹਾਡੇ ਨਿਗਾਹ ਤੇ ਪੁਲੀ ਹੈ, ਛੋਟਾ ਜਿਹਾ ਕੰਮ ਕਰ ਦੋ, ਨਹੀਂ ਅਸੀਂ ਆਪ ਕਰਾਂਗੇ। ਇਹ ਕੰਮ ਤਾਂ ਬਹੁਤ ਛੋਟਾ ਹੈ, ਪਰ ਜਿੱਦੇ ਇਹ ਕਰਾਂਗੇ ਉਹਦੇ ਲੋਕਾਂ ਨੂੰ ਇੱਕ ਸਾਫ਼ ਸੁਨੇਹਾ ਵਗ ਜੂਗਾ ਵੀ ਸਾਡੀ ਸਰਕਾਰ ਫੇਲ ਹੈ, ਸਾਡੀ ਸਰਕਾਰ ਦੇ ਹੱਥ ਖੜੇ ਹੈ, ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਇਹ ਤੁਹਾਡਾ ਸੁਨੇਹਾ ਅਸੀਂ ਸਮਝਾਂਗੇ। Punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab sarkar ਹਾਏ ਹਾਏ, ਫੇਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab sarkar ਨੀਂਦ ਸੇ ਜਾਗੋ, ਨੀਂਦ ਸੇ ਜਾਗੋ, ਨੀਂਦ ਸੇ ਜਾਗੋ। ਸਾਡਾ ਹੱਕ ਇੱਥੇ ਰੱਖ, ਯਾਦ ਰੱਖਿਓ, 10 ਦਿਨ ਨਹੀਂ ਪੁਲੀ ਅਸੀਂ ਆਪ ਬਣਾ ਕੇ ਉਹਦੇ ਐਲਾਨ ਕਰ ਦਾਂਗੇ, ਸਰਕਾਰ ਫੇਲ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ।